ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ Friend Boutique Muktsar ਤੋਂ। ਲਓ ਜੀ, ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਪੱਥਰ ਟਾਂਕਾ। ਕਾਫੀ ਡਿਮਾਂਡ ਆ ਰਹੀ ਸੀ ਵੀ ਸਾਨੂੰ ਪੱਥਰ ਟਾਂਕਾ ਸਿਖਾਓ। ਤਾਂ ਸਾਰਿਆਂ ਨਾਲੋਂ ਪਹਿਲਾਂ ਪੱਥਰ ਟਾਂਕੇ ਦਾ ਡਿਜ਼ਾਈਨ ਹੈ ਜਿਹੜਾ, ਟਰੇਸ ਹੈ, ਕੁਛ ਐਵੇਂ ਦਾ ਰੈਡੀ ਹੁੰਦਾ। ਪੱਥਰ ਟਾਂਕੇ ਦੀ ਇੱਕ ਪੱਤੀ ਹੈ ਜਿਹੜੀ, ਉਹ ਐਵੇਂ ਦੀ ਰੈਡੀ ਹੁੰਦੀ ਹੈ ਤੇ ਉਹਦੇ ਚਾਰ ਪੱਤੀਆਂ ਜੋੜ ਕੇ ਐਵੇਂ ਇੱਕ ਚੌਰਸ ਫਲਾਰ ਬਣਦਾ। ਇਹਨੂੰ ਪੱਥਰ ਟਾਂਕੇ ਦਾ ਫਲਾਰ ਬੋਲਦੇ ਨੇ। ਤਾਂ ਅੱਜ ਆਪਾਂ ਤੁਹਾਨੂੰ ਇਹ ਬਣਾਉਣਾ ਸਿਖਾਵਾਂਗੇ। ਇਹਦੇ ਲਈ ਆਪਾਂ ਐਂਕਰ ਦਾ ਰੈੱਡ ਕਲਰ ਦਾ ਥ੍ਰੈਡ ਲਿਆ ਤੇ ਪੂਰਾ ਪ੍ਰੋਪਰ ਹੀ ਲਿਆ, 6 ਲੜਾ। ਤੇ ਉਸ ਤੋਂ ਬਾਅਦ ਆਪਾਂ ਇੱਕ ਟਰੇਸ ਤਿਆਰ ਕਰ ਲਿਆ, ਡਰਾ ਕੀਤਾ ਤੇ ਉਹੀ ਆਪਣੀ ਕੰਧੂਈ ਸੂਈ ਤੋਂ ਛੋਟੀ ਸੂਈ। ਤੇ ਹੁਣ ਆਪਾਂ ਤੁਹਾਨੂੰ ਇਹਨੂੰ ਵਰਕ ਕਰਨਾ ਸਿਖਾਉਂਦੇ ਆ। ਇਹਦੇ ਵਿੱਚ ਆਪਾਂ ਇੱਕ ਪੱਤੀ ਨੂੰ ਪਹਿਲਾਂ ਦੇਖਾਂਗੇ, ਚੱਕਾਂਗੇ, ਠੀਕ ਹੈ। ਤੇ ਜਿਵੇਂ ਸੈਂਟਰ ਵਾਲੀ ਲਾਈਨ ਹੈ, ਉਹਨੂੰ ਆਪਾਂ ਕੰਪਲੀਟ ਉੱਥੋਂ ਤੱਕ ਐਂਡ ਤੱਕ ਪਾ ਦਾਂਗੇ। ਤਾਂ ਇਵੇਂ ਪਹਿਲਾਂ ਆਪਾਂ ਇੱਕ ਜਾਲ ਤਿਆਰ ਕਰਨਾ, ਠੀਕ ਹੈ। ਜਿਵੇਂ ਮੈਂ ਕਰ ਰਹੀ ਹਾਂ, ਧਿਆਨ ਨਾਲ ਤੁਸੀਂ ਦੇਖੀ ਜਾਣਾ, ਬਹੁਤ ਸੌਖਾ ਤੇ ਸੋਹਣਾ ਬਣ ਕੇ ਰੈਡੀ ਹੁੰਦਾ। ਜਿੱਥੋਂ ਆਪਾਂ ਇੱਧਰਲੇ ਪਾਸੇ ਸੂਈ ਕੱਢੀ ਆ, ਓਨੇ ਹੀ ਡਿਸਟੈਂਸ ਤੋਂ ਆਪਾਂ ਦੂਜੇ ਪਾਸਿਓਂ ਕੱਢਣੀ ਆ, ਤਾਂ ਕਿ ਸਾਰੀ ਜਿਹੜੀ ਬੂਟੀ ਆ ਉਹ ਇਕੁਅਲ ਆਪਣੇ ਕੋਲੇ ਆਵੇ, ਠੀਕ ਹੈ। ਜਿਵੇਂ ਆਹ ਇੰਨਾ ਉੱਚਾ ਤਾਂ ਆਹ ਇੱਥੇ ਆ ਗਿਆ, ਅਗਲੀ ਬੂਟੀ ਜਿਹੜੀ ਉਹ ਇੱਥੇ ਆਊਗੀ। ਹੁਣ ਆਹ ਵਾਲੀ ਜਿਵੇਂ ਆਪਾਂ ਛਪਾਈ ਕੀਤੀ ਹੋਈ ਆ ਮਤਲਬ, ਤਾਂ ਉਵੇਂ ਆਪਾਂ ਇਹਨੂੰ ਕੱਢੀ ਜਾਣਾ ਹੈਗਾ। ਇੱਥੇ ਆ ਗਿਆ ਤੇ ਇੱਧਰੋਂ ਬੂਟੀ ਹੈ ਜਿਹੜੀ ਲਾਈਨ ਹੈ ਉਹ ਇੱਥੇ ਕਰ ਲਈ। ਇਹ ਇੱਕ ਤਰ੍ਹਾਂ ਨਾਲ ਆਪਣਾ ਜਿਹੜਾ ਜਾਲ ਹੈ ਉਹ ਬਣ ਕੇ ਰੈਡੀ ਹੈ ਸਿੰਧੀ ਬੂਟੀ ਦਾ। ਇਹਨੂੰ ਸਪਾਈਡਰ ਸਟਿਚ ਵੀ ਬੋਲਦੇ ਨੇ। ਤਾਂ ਹੁਣ ਇਹਨੂੰ ਫਿਲ ਕਿਵੇਂ ਕਰਨਾ ਉਹ ਆਪਾਂ ਤੁਹਾਨੂੰ ਦੱਸਾਂਗੇ। ਇੱਥੋਂ ਬਿਲਕੁਲ ਐਂਡ ਤੋਂ ਕਿਤੋਂ ਵੀ ਇੱਕ ਵਾਰ ਸੂਈ ਕੱਢ ਲਓ, ਠੀਕ ਹੈ। ਤਾਂ ਫਿਰ ਆਪਾਂ ਜਾਲ ਬੁਣਨਾ, ਇੱਕ ਨੱਪਣਾ, ਦੂਸਰਾ ਚੱਕਣਾ, ਤੀਸਰਾ ਨੱਪਣਾ, ਚੌਥਾ ਚੱਕਣਾ ਤੇ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਇਹਨੂੰ ਬੁਣ ਦੇਣਾ, ਠੀਕ ਹੈ। ਹੁਣ ਜਿਹੜੀ ਪਹਿਲਾਂ ਆਪਾਂ ਦੱਬਿਆ ਸੀਗਾ ਉਹਨੂੰ ਹੁਣ ਚੱਕ ਲੈਣਾ, ਦੂਸਰੇ ਨੂੰ ਨੱਪ ਦੇਣਾ, ਤੀਸਰੇ ਨੂੰ ਚੱਕ ਲੈਣਾ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇੱਕ ਜਿਹੜੀ ਬੁਣਤੀ ਆ ਉਹ ਰੈਡੀ ਕਰੀ ਜਾਵਾਂਗੇ। ਹੁਣ ਫੇਰ ਦੂਜੀ ਸਾਈਡ ਤੋਂ ਜਿਵੇਂ ਪਹਿਲਾਂ ਪਾਇਆ ਸੀ, ਇਸ ਤਰ੍ਹਾਂ ਕਰ ਕਰਕੇ ਆਪਾਂ ਇੱਕ ਐਵੇਂ ਜਾਲ ਜਿਹੜਾ ਆਪਾਂ ਬੁਣ ਲੈਣਾ ਹੈਗਾ। ਬਹੁਤ ਸੌਖਾ ਤੇ ਸੋਹਣਾ ਪੀਸ ਬਣ ਕੇ ਰੈਡੀ ਹੁੰਦਾ ਤੇ ਬਹੁਤ ਹੀ ਪਿਆਰਾ ਲੱਗਦਾ ਇਹਦਾ ਵਰਕ ਕੀਤਾ ਹੋਇਆ। ਮੈਂ ਤੁਹਾਨੂੰ ਇਹਦਾ ਕੰਪਲੀਟ ਫੁੱਲ ਹੈ ਜਿਹੜਾ ਉਹ ਆਪਾਂ ਸ਼ੋਅ ਕਰਾਂਗੇ। ਦੇਖਿਓ ਕਿੰਨਾ ਸੋਹਣੀ ਲੁੱਕ ਦੇ ਵਿੱਚ ਇਹ ਸੂਟ ਹੈ ਜਿਹੜਾ ਬਣਦਾ ਹੈਗਾ। ਤਾਂ ਤੁਸੀਂ ਇਹਦੀ ਬੂਟੀ ਵੀ ਸਪਰੈਡ ਕਰ ਸਕਦੇ ਹੋ, ਕਾਫੀ ਡਿਜ਼ਾਈਨਸ ਵੀ ਬਣਦੇ ਨੇ ਇਸ ਦੇ, ਹੈ ਨਾ। ਤਾਂ ਜਿਵੇਂ ਵੀ ਤੁਹਾਨੂੰ ਚੰਗਾ ਲੱਗੇ ਤੁਸੀਂ ਇਹਨੂੰ ਇਹ ਵਾਲੇ ਸਟਿਚ ਨੂੰ ਯੂਜ਼ ਕਰਕੇ ਕਢਾਈ ਕਰ ਸਕਦੇ ਹੋ ਆਪਣੇ ਸੂਟ ਦੇ ਉੱਤੇ।
ਦੇਖੋ, ਤੁਸੀਂ ਕਲੀਅਰਲੀ ਦੇਖ ਸਕਦੇ ਹੋ ਵੀ ਬਹੁਤ ਸੋਹਣੀ ਜਾਲੀ ਹੈ ਜਿਹੜੀ ਬਣ ਕੇ ਰੈਡੀ ਹੋ ਰਹੀ ਹੈ ਤੇ ਇਹ ਸੂਟ ਵੀ ਬਣ ਕੇ ਬਹੁਤ ਸੋਹਣਾ ਲੱਗਦਾ। ਇਹਨੂੰ ਪੱਥਰ ਟਾਂਕਾ ਬੋਲਦੇ ਨੇ ਜਾਂ ਇਹਨੂੰ ਆਪਾਂ ਸਪਾਈਡਰ ਸਟਿਚ ਵੀ ਕਹਿ ਦਿੰਦੇ ਹਾਂ। ਤੁਸੀਂ ਇਹਦੀ ਬੂਟੀ ਪਾ ਕੇ ਵੀ ਆਪਦਾ ਸੂਟ ਹੈ ਜਿਹੜਾ ਪੂਰਾ ਕਰ ਸਕਦੇ ਹੋ, ਕੱਢ ਸਕਦੇ ਹੋ, ਤੇ ਜਿਵੇਂ ਵੀ ਤੁਹਾਨੂੰ ਚੰਗਾ ਲੱਗੇ। ਠੀਕ ਹੈ ਜੀ। ਹੁਣ ਇੱਕ ਆਪਣਾ ਜਿਹੜਾ ਬਿਲਕੁਲ ਲਾਸਟ ਵਾਲਾ ਉਹ ਹੈ,
ਫੁੱਲ ਵੀਡੀਓ ਵੇਖਣੀ।
ਫੁੱਲ ਵੀਡੀਓ ਜਿਹੜੀ ਆਪਣਾ ਇਹ ਵਾਲੇ ਦੀ ਕੰਪਲੀਟ ਹੁੰਦੇ ਦੀ ਜਿਹੜੀ ਪੂਰੀ ਵੀਡੀਓ ਦੇਖਣੀ ਹੋਵੇ ਤੁਸੀਂ ਤਾਂ ਆਪਣੇ YouTube channel ਤੇ ਜਾਂ Facebook ਤੇ ਉੱਤੇ ਆਪਾਂ ਲਾਈਵ ਦੇ ਵਿੱਚ ਪਾਇਆ ਹੁੰਦਾ, ਤਾਂ ਤੁਸੀਂ ਉੱਥੋਂ ਦੇਖ ਸਕਦੇ ਹੋ। Instagram ਤੇ ਕਾਫੀ ਸ਼ਾਰਟ ਵੀਡੀਓ ਪੈਂਦੀ ਹੈ, ਤਾਂ ਆਪਾਂ ਨੂੰ ਪਾਰਟਸ ਦੇ ਵਿੱਚ ਪਾਉਣੀ ਪੈਂਦੀ ਹੈ। ਠੀਕ ਹੈ। ਤਾਂ ਹੁਣ ਦੇਖੋ, ਆਪਣੇ ਕੋਲੇ ਐਂਡ ਵਾਲਾ ਜਿਹੜਾ ਸੀਗਾ ਆਪਾਂ ਬੁਣਿਆ ਸੀਗਾ, ਐਂਡ ਵਾਲਾ ਥ੍ਰੈਡ ਸੀ, ਉਹ ਖਤਮ ਹੋ ਗਿਆ ਹਨਾ, ਉੱਥੋਂ ਤੱਕ ਆਪਾਂ ਪੂਰਾ ਭਰਤਾ। ਹੁਣ ਜਿਹੜੇ ਉਸ ਤੋਂ ਉੱਪਰਲੇ ਨੇ, ਹੁਣ ਆਪਾਂ ਬਸ ਉਹਨਾਂ ਦੀ ਬੁਣਤੀ ਸ਼ੁਰੂ ਕਰ ਦਾਂਗੇ। ਦੇਖੋ ਕਿੰਨਾ ਪਿਆਰਾ ਬਣ ਰਿਹਾ। ਬਸ ਐਵੇਂ ਆਪੋਜ਼ਿਟ ਡਾਇਰੈਕਸ਼ਨ 'ਚ ਇੱਕ ਦੱਬਣਾ ਹੁੰਦਾ, ਇੱਕ ਚੱਕਣਾ ਹੁੰਦਾ ਤੇ ਆਪਣਾ ਜਿਹੜਾ ਇਹ ਬਣ ਕੇ ਰੈਡੀ ਹੋ ਜਾਂਦਾ। ਹੁਣ ਦੇਖੋ, ਉੱਪਰ ਵਾਲਾ ਵੀ ਆਪਣਾ ਆਲਮੋਸਟ ਕੰਪਲੀਟ ਹੈ, ਤਾਂ ਹੁਣ ਉੱਤੇ ਇੱਕ ਰਹਿ ਗਿਆ ਹਨਾ, ਇੱਕ ਨੂੰ ਵੀ ਆਪਾਂ ਪ੍ਰੋਪਰ ਐਵੇਂ ਬੁਣ ਦਾਂਗੇ, ਥੋੜਾ ਜਿਹਾ ਉਹਦੇ ਤੇ ਧਾਗੇ ਨੂੰ ਕਵਰ ਕਰ ਦਾਂਗੇ ਤਾਂ ਕਿ ਉਹ ਵੀ ਦੂਜਿਆਂ ਦੀ ਤਰ੍ਹਾਂ ਥੋੜਾ ਜਿਹਾ ਹੈਵੀ ਲੁੱਕ ਦੇ ਵਿੱਚ ਆਪਣੇ ਕੋਲੇ ਆ ਜਾਏ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਇੱਕ ਫੁੱਲ। ਠੀਕ ਹੈ ਜੀ, ਇੱਕ ਬਣ ਕੇ ਰੈਡੀ ਆ। ਹੁਣ ਨੈਕਸਟ ਆਪਾਂ ਇਸੇ ਤਰੀਕੇ ਨਾਲ, ਜਿਹਨੂੰ ਨਹੀਂ ਪਤਾ ਲੱਗਿਆ ਤਾਂ ਕਲੀਅਰਲੀ ਤੁਸੀਂ ਦੁਬਾਰਾ ਦੇਖ ਲਓ। ਇਹਦੇ ਵਿੱਚ ਆਪਾਂ ਫੇਰ ਜਾਲ ਹੈ ਜਿਹੜਾ ਰੈਡੀ ਕਰਾਂਗੇ, ਪਹਿਲਾਂ ਸੈਂਟਰ ਵਾਲਾ, ਫਿਰ ਸਾਈਡਾਂ ਵਾਲੇ। ਬਸ ਸਾਈਜ਼ ਇਕੁਅਲ ਹੋਣਾ ਚਾਹੀਦਾ ਤੁਹਾਡਾ, ਜਿਹੜੇ ਦੋਨੇ ਪਾਸਿਓਂ ਪਊਗਾ ਸਾਈਜ਼ ਇਕੁਅਲ ਹੋਵੇ ਤਾਂ ਬਹੁਤ ਸੋਹਣਾ ਜਿਹੜਾ ਬਣ ਕੇ ਰੈਡੀ ਹੋ ਜਾਂਦਾ ਇਹ। ਜਾਲ ਰੈਡੀ ਹੈ ਤੇ ਹੁਣ ਜਾਲ ਤੋਂ ਬਾਅਦ ਆਪਾਂ ਇਹਨੂੰ ਬੁਣਨਾ ਸਟਾਰਟ ਕਰਾਂਗੇ। ਇਹ ਡਬਲ ਕਲਰ ਨਾਲ ਵੀ ਕੀਤਾ ਹੋਇਆ ਬਹੁਤ ਸੋਹਣਾ ਲੱਗਦਾ, ਪਰ ਆਪਾਂ ਰੈੱਡ ਦੇ ਨਾਲ ਹੀ ਇਹਨੂੰ ਵਰਕ ਕਰਕੇ ਤੁਹਾਨੂੰ ਦਿਖਾਵਾਂਗੇ। ਆਪਾਂ ਹੁਣ ਥ੍ਰੈਡ ਹੈ ਜਿਹੜਾ ਥੋੜਾ ਘੱਟ ਆ ਆਪਣਾ, ਤਾਂ ਆਪਾਂ ਨਵਾਂ ਧਾਗਾ ਪਾ ਲਾਂਗੇ। ਐਂਡ ਦੇ ਉੱਤੇ ਜਿਹੜੀ ਗੰਢ ਮਾਰਨੀ ਆ ਉਹ ਪੱਕੀ ਮਾਰਨੀ ਹੁੰਦੀ ਆ ਤਾਂ ਕਿ ਉਧੜੇ ਨਾ ਤੇ ਧਾਗਾ ਇੱਧਰ ਉੱਧਰ ਨਾ ਜਾਵੇ, ਵੀ ਬਾਕੀ ਜਿਹੜੇ ਆਪਣੇ ਸਟਿਚ ਆ ਉਹ ਖਰਾਬ ਹੋਣ। ਤਾਂ ਐਂਡ ਤੋਂ ਕੱਟ ਦੋ।
ਰੈੱਡ ਧਾਗਾ। ਹੋਰ ਆਪਾਂ ਹੁਣ ਰੈੱਡ ਥ੍ਰੈਡ ਪਾ ਲੈਣਾ, ਛੇਲੜਾ ਹੀ ਪਾਉਣਾ ਕਿਉਂਕਿ ਇਹ ਥੋੜ੍ਹਾ ਜਿਹਾ ਉੱਭਰਵਾਂ ਜ਼ਿਆਦਾ ਸੋਹਣਾ ਲੱਗਦਾ। ਤਾਂ ਜਦੋਂ ਚਾਰੇ ਪੱਤੀਆਂ ਕੰਪਲੀਟ ਹੋ ਗਈਆਂ, ਸੈਂਟਰ ਦੇ ਵਿੱਚ ਤੁਸੀਂ ਮੋਤੀ ਪਾ ਸਕਦੇ ਹੋ, ਹਨਾ, ਗੰਢ ਤੋਪਾ ਪਾ ਸਕਦੇ ਹੋ ਸੈਂਟਰ ਦੇ ਵਿੱਚ ਬੂਰ ਭਰਨ ਦੇ ਲਈ। ਉਹ ਆਪਣੀ ਚੁਆਇਸ ਆ ਵੀ ਤੁਸੀਂ ਆਪਦੀ ਮਰਜ਼ੀ ਨਾਲ ਕੁਛ ਮਰਜ਼ੀ ਆ। ਦੇਖੋ ਜਾਲ ਬਣ ਗਿਆ, ਹੁਣ ਇੱਕ ਸਾਈਡ ਤੋਂ ਆਪਾਂ ਚੱਕ ਲੈਣਾ। ਤਾਂ ਦੇਖੋ ਕਿਵੇਂ ਸ਼ੁਰੂ ਕਰਨਾ, ਜਾਲ ਬੁਣ ਕੇ ਇੱਕ ਕੋਰਨਰ ਤੋਂ ਤੁਸੀਂ ਕੱਢ ਲੈਣਾ, ਇੱਕ ਪਾਸਿਓਂ ਨੱਪਣਾ, ਫਿਰ ਚੱਕਣਾ, ਫਿਰ ਨੱਪਣਾ। ਬਸ ਇਸੇ ਤਰੀਕੇ ਨਾਲ ਆਪਦਾ ਜਿਹੜਾ ਜਾਲ ਹੈ ਉਹਨੂੰ ਤੁਸੀਂ ਬਣਾਈ ਜਾਣਾ। ਚੱਕੋ, ਦੱਬੋ, ਚੱਕੋ, ਚੱਕੋ, ਦੱਬੋ। ਬਹੁਤ ਪਿਆਰਾ ਡਿਜ਼ਾਈਨ ਹੈ ਜਿਹੜਾ ਬਣ ਕੇ ਰੈਡੀ ਹੁੰਦਾ ਇਹ। ਐਵੇਂ ਦੇ ਹੋਰ ਡਿਜ਼ਾਈਨ ਵੀ ਦੇਖਣ ਵਾਸਤੇ, ਸਿੱਖਣ ਵਾਸਤੇ ਤੁਸੀਂ ਆਪਣੇ ਪੇਜ ਨੂੰ ਫੋਲੋ ਕਰ ਸਕਦੇ ਹੋ ਤੇ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਵੀ ਕੁੜੀਆਂ ਜਿਨ੍ਹਾਂ ਨੂੰ ਨਹੀਂ ਆਉਂਦਾ ਸਿੱਖ ਸਕਣ। ਤੇ ਇੱਕ ਨਾ ਮੈਨੂੰ ਡੇਲੀ ਮਤਲਬ 2-4 ਕਾਲਸ ਤਾਂ ਆਈ ਜਾਂਦੀਆਂ ਵੀ ਤੁਹਾਡੀਆਂ ਪੇਡ ਕਲਾਸਿਸ ਅਵੇਲੇਬਲ ਆ। ਰਾਜੇ, ਪੇਡ ਕਲਾਸਿਸ ਦੇ ਵਿੱਚ ਕਿਹੜਾ ਕੋਈ ਐਕਸਟਰਾ ਸਿਖਾਉਂਦੇ ਆ, ਆਹੀ ਚੀਜ਼ ਪੇਡ ਕਲਾਸ ਦੇ ਵਿੱਚ ਦੱਸੀ ਜਾਂਦੀ ਆ। ਐਵੇਂ ਪੈਸਾ ਵੇਸਟ ਕਰਨ ਦੀ ਲੋੜ ਨਹੀਂ ਹੁੰਦੀ। ਬਸ ਨੀਡਲ ਵਰਕ ਹੈ ਜਿਹੜਾ ਉਹ ਪ੍ਰੈਕਟਿਸ 'ਤੇ ਡਿਪੈਂਡ ਕਰਦਾ। ਜੇ ਤੁਸੀਂ ਪ੍ਰੈਕਟਿਸ ਨਹੀਂ ਕਰੋਗੇ ਫਿਰ ਕਿਵੇਂ ਆਊਗਾ? ਸੂਈ ਧਾਗਾ ਚੱਕੋ, ਫਰੇਮ ਚੱਕੋ, ਐਕਸਟਰਾ ਕੱਪੜਾ ਚੱਕੋ, 2-4 ਵਾਰੀ ਚੀਜ਼ ਨੂੰ ਪਾ ਕੇ ਦੇਖੋ, ਤੁਹਾਨੂੰ ਆ ਜਾਣੀ ਹੈ। ਐਂਡ ਵਾਲਾ ਬਿਲਕੁਲ ਆਪਣਾ ਜਾਲ ਹੈ ਜਿਹੜਾ ਬਣ ਕੇ ਰੈਡੀ ਹੈ। ਤੇ ਹੁਣ ਆਪਾਂ ਨੈਕਸਟ ਜਿਹੜਾ ਅਗਲੇ ਜਿਹੜੇ ਦੋ ਨੇ ਉਹਨਾਂ ਦੇ ਉੱਤੇ ਬਣਾਵਾਂਗੇ। ਹਾਂਜੀ, ਐਂਡ ਵਾਲਾ ਰੈਡੀ ਹੈ। ਹੁਣ ਉੱਪਰਲੇ ਜਿਹੜੇ ਦੋ ਨੇ ਉਹਨਾਂ ਦੇ ਉੱਤੇ ਆਪਾਂ ਜਾਲ ਬੁਣ ਦੇਣਾ।
ਦੇਖੋ, ਬਹੁਤ ਸੌਖਾ ਤੇ ਛੇਤੀ ਬਣਨ ਵਾਲਾ ਡਿਜ਼ਾਈਨ ਆ। ਹੁਣ ਆਪਣਾ ਇਹ ਆਲਮੋਸਟ ਕੰਪਲੀਟ ਹੋ ਗਿਆ।
ਇਹ ਹੁਣ ਐਨਕਾਊਂਟਰ ਕਿਉਂ ਨਹੀਂ ਕਰਦੇ? ਜਦੋਂ ਦਿੱਲੀ
ਤੇ ਆਪਣਾ ਐਂਡ ਵਾਲਾ ਜਿਹੜਾ ਪੁਆਇੰਟ ਆ, ਉਹਨੂੰ ਦੇਖੋ ਕਿਵੇਂ ਕਰਨਾ। ਉਹਦੇ ਬਸ ਆਲੇ ਦੁਆਲੇ ਆਪਾਂ ਦੋ ਤਿੰਨ ਵਾਰੀ ਐਵੇਂ ਧਾਗਾ ਲਪੇਟ ਦੇਣਾ, ਤਾਂ ਕਿ ਉਹਨੂੰ ਵੀ ਜਿਹੜੀ ਆਪਣੀ ਨੀਚੇ ਵਾਲੇ ਧਾਗਿਆਂ ਵਾਲੀ ਲੁੱਕ ਆ ਜੇ ਤੇ ਆਪਣਾ ਡਿਜ਼ਾਈਨ ਹੈ ਜਿਹੜਾ ਸੋਹਣਾ ਬਣ ਕੇ ਰੈਡੀ ਹੋ ਜੇ। ਦੇਖੋ ਜੀ, ਦੋ ਫਲਾਵਰ ਆਪਣੇ ਬਹੁਤ ਸੋਹਣੇ ਬਣ ਚੁੱਕੇ ਆ। ਨੈਕਸਟ ਆਪਾਂ ਤੀਜਾ ਸ਼ੁਰੂ ਕਰਾਂਗੇ। ਸੈਂਟਰ ਦੇ ਵਿੱਚੋਂ ਤੁਸੀਂ ਇਹਨੂੰ ਗੁਲਾਈ 'ਚ ਵੀ ਕਰ ਸਕਦੇ ਹੋ, ਜਿਵੇਂ ਮੈਂ ਤੁਹਾਨੂੰ ਸਮਝਾਉਣ ਵਾਸਤੇ ਇਹਨੂੰ ਥੋੜ੍ਹਾ ਜਿਹਾ ਦੂਰ ਰੱਖਿਆ ਸੀਗਾ, ਤੁਸੀਂ ਨੇੜੇ ਵੀ ਕਰ ਸਕਦੇ ਹੋ, ਨੇੜੇ ਕਰਕੇ ਵੀ ਫੁੱਲ ਬਣਾ ਸਕਦੇ ਹੋ। ਫਿਰ ਆਪਾਂ ਜਾਲ ਰੈਡੀ ਕਰਨਾ। ਆਪਣਾ ਜਾਲ ਜਿਹੜਾ ਮੇਰਾ ਟਰੇਸ ਥੋੜ੍ਹਾ ਜਿਹਾ ਇਹ ਉੱਪਰ ਨੀਚੇ ਹੋ ਗਿਆ ਸੀਗਾ, ਤਾਂ ਕਰਕੇ ਹੁਣ ਆਪਾਂ ਨੂੰ ਜਦੋਂ ਆਪਾਂ ਬਣਾਉਣੇ ਆ, ਕੰਮ ਕਰਦੇ ਆ, ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣੀ ਸ਼ੇਪ ਹੈ ਜਿਹੜੀ ਕਿੱਥੇ ਜਾ ਕੇ ਸੋਹਣੀ ਆਊਗੀ, ਤਾਂ ਆਪਾਂ ਉਹਨੂੰ ਆਪੇ ਹੀ ਓਨਾ ਕੁ ਜਾਲ ਹੈ ਜਿਹੜਾ ਬੁਣ ਲੈਣਾ। ਲਓ ਜੀ, ਹੁਣ ਆਪਾਂ ਜਾਲ ਬੁਣਨਾ ਸ਼ੁਰੂ ਕਰਦੇ ਹਾਂ। ਜਾਲ 'ਚ ਇੱਕ ਵਾਰੀ ਚੱਕਣਾ, ਇੱਕ ਵਾਰੀ ਦੱਬਣਾ, ਇੱਕ ਵਾਰੀ ਚੱਕਣਾ, ਬਸ। ਠੀਕ ਹੈ, ਹੁਣ ਦੂਸਰੀ ਸਾਈਡ ਤੋਂ ਵੀ ਉਵੇਂ ਇੱਕ ਵਾਰੀ ਚੱਕਣਾ, ਓਪੋਜ਼ਿਟ ਚੱਕਣਾ, ਜਿਹੜਾ ਪਹਿਲਾਂ ਦੱਬਿਆ ਸੀ ਉਹਨੂੰ ਫਿਰ ਚੱਕ ਲੈਣਾ, ਬਸ ਐਵੇਂ ਕਰੀ ਜਾਣਾ। ਚੱਕੋ, ਦੱਬੋ, ਚੱਕੋ। ਬਹੁਤ ਸੋਹਣਾ ਫੁੱਲ ਬਣ ਕੇ ਜਿਹੜਾ ਰੈਡੀ ਹੋ ਜਾਊਗਾ। ਲਓ ਜੀ, ਆਪਣੀਆਂ ਨੀਚੇ ਵਾਲੀਆਂ ਜਿਹੜੀਆਂ ਦੋ ਨੇ ਉਹ ਆਲਮੋਸਟ ਬਣ ਕੇ ਰੈਡੀ ਨੇ। ਇਹ ਸਾਰਾ ਜਾਲ ਨਾ ਉੱਤੇ ਉੱਤੇ ਹੀ ਰਹਿ ਜਾਂਦਾ, ਜਿਹਦੀ ਬੈਕ ਸਾਈਡ ਤੁਸੀਂ ਦੇਖੋ, ਬੈਕ ਸਾਈਡ ਕੋਈ ਥ੍ਰੈਡ ਨਹੀਂ ਆਉਂਦਾ, ਬਸ ਉੱਪਰ ਉੱਪਰ ਜਾਲ ਬਣੀ ਜਾਂਦਾ ਇਹਦੇ ਵਿੱਚ।
ਜੇ ਤੁਸੀਂ ਲੌਂਗ ਵੀਡੀਓ ਦੇਖਣੀ ਹੋਵੇ ਤਾਂ ਸਾਡੇ ਤੁਸੀਂ YouTube channel ਦੇ ਉੱਤੇ ਦੇਖ ਸਕਦੇ ਹੋ, ਜਾਂ ਆਪਣੀ ਜਿਹੜੀ Facebook channel ਹੈ ਉਹਦੇ ਉੱਤੇ ਤੁਸੀਂ ਆਪਣੀ ਲੌਂਗ ਵੀਡੀਓ ਦੇਖ ਸਕਦੇ ਹੋ। ਪੂਰਾ ਕੰਪਲੀਟ ਫੁੱਲ ਆਪਾਂ ਉਹਦੇ ਵਿੱਚ ਤੁਹਾਨੂੰ ਮਿਲ ਜਾਣਾ, ਕਿਉਂਕਿ ਜਿਹੜੀਆਂ ਸ਼ਾਰਟ ਵੀਡੀਓਜ਼ ਹੁੰਦੀਆਂ ਉਹਨਾਂ ਦੇ ਵਿੱਚ ਕੰਪਲੀਟ ਲੁੱਕ ਨਹੀਂ ਆਉਂਦੀ ਤੇ ਇੰਨੀਆਂ ਲੰਬੀਆਂ ਵੀਡੀਓਜ਼ ਪੈਂਦੀਆਂ ਵੀ ਨਹੀਂ। ਤਾਂ ਆਪਾਂ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ ਤੁਹਾਡੇ ਲਈ ਤੁਹਾਨੂੰ ਕੰਪਲੀਟ ਲੁੱਕ ਦਿਖਾਈਏ, ਤਾਂ ਆਪਾਂ ਉਹਦੇ 'ਤੇ ਲਾਈਵ ਵੀਡੀਓ ਜਿਹੜੀ ਹੈਗੀ ਆ ਉਹਦੇ ਵਿੱਚ ਆਪਾਂ ਪਾਉਣੇ ਆ। ਜ਼ੂਮ ਐਪ ਵਗੈਰਾ 'ਤੇ ਆਪਾਂ ਕੋਈ ਕਲਾਸ ਨਹੀਂ ਲਾਉਂਦੇ ਜੀ, ਆਪਾਂ ਸਿਰਫ ਐਵੇਂ ਵੀਡੀਓ ਹੀ ਪਾਉਣੇ ਆ ਤੇ ਇਹਦੇ ਤੋਂ ਹੀ ਤੁਸੀਂ ਸਿੱਖਣਾ ਹੁੰਦਾ, ਠੀਕ ਹੈ। ਤਾਂ ਆਹ ਦੇਖੋ, ਫੁੱਲ ਆਪਣੀ ਪੱਤੀ ਹੈ ਜਿਹੜੀ ਬਣ ਕੇ ਰੈਡੀ ਹੈ। ਪਹਿਲਾਂ ਆਪਾਂ ਸੋਚਿਆ ਸੀਗਾ ਵੀ 2-3 ਦਿਨ ਦੀਆਂ ਡੈਮੋ ਕਲਾਸਿਸ ਲੈ ਕੇ ਆਵਾਂਗੇ, ਤਾਂ ਵਿੱਚ ਥੋੜ੍ਹੀ ਆਪਣੇ ਪੰਜਾਬ ਦੇ ਹਾਲਾਤ ਉਵੇਂ ਦੇ ਸੀਗੇ ਵੀ ਪਾਣੀ ਆ ਗਿਆ ਸਾਰੇ ਪਾਸੇ, ਹੈ ਨਾ, ਤਾਂ ਐਵੇਂ ਨਹੀਂ ਟਾਈਮ ਲੱਗਿਆ ਆਪਾਂ ਨੂੰ। ਤਾਂ ਇਹਦੇ ਵਿੱਚ ਦੇਖ ਸਕਦੇ ਹੋ ਤੁਸੀਂ, ਤਿੰਨ ਪੱਤੀਆਂ ਆਪਣੀਆਂ ਬਹੁਤ ਸੋਹਣੀਆਂ ਬਣ ਚੁੱਕੀਆਂ ਤੇ ਲਾਸਟ ਪੱਤੀ ਆਪਾਂ ਸ਼ੁਰੂ ਕਰਨ ਲੱਗੇ ਹਾਂ। ਇਹਦੀ ਇੱਕ ਆਪਾਂ ਫਾਈਨਲ ਲੁੱਕ ਤੁਹਾਨੂੰ ਦਿਖਾ ਦਿੰਨੇ ਆ। ਇੱਕ ਆਪਾਂ ਪਹਿਲਾਂ ਫਲਾਰ ਬਣਾਇਆ ਸੀਗਾ, ਤਾਂ ਜਿਵੇਂ ਕਈ ਭੈਣਾਂ ਕਹਿ ਦਿੰਦੀਆਂ ਪੂਰਾ ਕਰਕੇ ਦਿਖਾਓ, ਕਈ ਵਾਰੀ ਵੀਡੀਓ ਬਹੁਤ ਲੌਂਗ ਹੋ ਜਾਂਦੀ ਹੈ, ਤਾਂ ਆਪਾਂ ਨੂੰ ਹੁੰਦਾ ਵੀ ਚਲੋ ਇੰਨੇ ਇੰਨੇ ਨਾਲ ਤੁਹਾਨੂੰ ਪਤਾ ਲੱਗ ਗਿਆ ਵੀ ਤੁਸੀਂ ਹੁਣ ਅੱਗੇ ਬਣਾ ਸਕਦੇ ਹੋ, ਹਨਾ। ਤਾਂ ਜਾਲ ਪੂਰਾ ਕਰਕੇ ਮੈਂ ਤੁਹਾਨੂੰ ਇੱਕ ਫਾਈਨਲ ਲੁੱਕ ਦਿਖਾਉਣੀ ਹੈ ਵੀ ਕਿਵੇਂ ਤੁਸੀਂ ਸੈਂਟਰ 'ਚ ਮੋਤੀ ਲਾ ਕੇ ਕਿਵੇਂ ਤੁਸੀਂ ਇਹ ਵਾਲੇ ਡਿਜ਼ਾਈਨ ਨੂੰ ਸੋਹਣੇ ਤਰੀਕੇ ਨਾਲ ਰੈਡੀ ਕਰ ਸਕਦੇ ਹੋ। ਇਹ ਆਪਾਂ ਪਹਿਲਾਂ ਇੱਕ ਵਾਰੀ ਸਿਖਾਇਆ ਸੀਗਾ ਪੱਥਰ ਟਾਂਕਾ, ਤਾਂ ਇਹਦੀ ਤੁਸੀਂ ਲੁੱਕ ਦੇਖ ਸਕਦੇ ਹੋ ਫੁੱਲ ਦੀ, ਕਿੰਨਾ ਸੋਹਣਾ ਫੁੱਲ ਰੈਡੀ ਹੋਇਆ। ਇਹ ਕੰਪਲੀਟ ਲੁੱਕ ਹੈ ਪੱਥਰ ਟਾਂਕੇ ਦੀ, ਠੀਕ ਹੈ। ਤੇ ਸੈਂਟਰ ਦੇ ਵਿੱਚ ਤੁਸੀਂ ਮੋਤੀ ਲਾ ਸਕਦੇ ਹੋ, ਉਹਦੇ ਨਾਲ ਇਹਦੀ ਗ੍ਰੇਸ ਹੈ ਜਿਹੜੀ ਹੋਰ ਵੀ ਜ਼ਿਆਦਾ ਵਧੀਆ ਆ ਜਾਂਦੀ ਹੈ। ਤੇ ਜਲਦੀ ਤੋਂ ਜਲਦੀ ਬਣਾਓ ਪੱਥਰ ਟਾਂਕੇ ਨਾਲ ਸੂਟ। Thank you.